ਸੰਤ ਕਰਤਾਰ ਸਿੰਘ ਜੀ ਖਾਲਸਾ ਜੋੜ ਮੇਲਾ ਚੱਲ ਰਿਹਾ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ, 28 ਜੂਨ ਦਾ ਦਿਨ ਹੈ, 27 ਦਾ, 26, 27, 28 ਦਾ ਜੋੜ ਮੇਲਾ ਹੁੰਦਾ ਸੀ ਮਹਿਤੇ। ਪ੍ਰਕਾਸ਼ ਹੋਇਆ ਪਹਿਲੇ ਦਿਨ ਢਾਡੀ ਜਥਾ, ਫਿਰ ਦੂਜੇ ਜਥੇ ਨੇ ਰੈਣ ਸਬਾਈ ਕੀਰਤਨ ਹੁੰਦਾ ਸੀ 27 ਨੂੰ, 28 ਨੂੰ ਫਿਰ ਭੋਗ ਪੈਣਾ। ਸਾਰੇ ਸਿੰਘ ਸ੍ਰੀ ਅੰਮ੍ਰਿਤਸਰ ਤੋਂ ਅਸੀਂ ਜਾ ਕੇ ਮੈਂ ਲੈ ਕੇ ਆਉਂਦਾ ਮਿੰਨੀ ਬੱਸ ਦੇ ਵਿੱਚ, ਕਾਫੀ ਵੱਡਾ ਰੈਣ ਸਬਾਈ ਸਮਾਗਮ ਸੀ। ਰੈਣ ਸਬਾਈ ਸਮਾਗਮ ਹੋਇਆ ਤੇ 12 ਕੁ ਵਜੇ ਰਾਤ ਦੇ ਸੰਤ ਕਹਿੰਦੇ ਯਾਰ ਥੱਕ ਗਏ ਹਾਂ, ਕੱਲ੍ਹ ਦੇ ਤੁਰੇ ਫਿਰਦੇ ਆ, ਚੱਲ ਥੋੜ੍ਹਾ ਜਿਹਾ ਆਰਾਮ ਕਰ ਲਈਏ। ਲੰਗਰ ਸੀ ਪਰੇ, ਲੰਗਰ ਦੇ ਉੱਤੇ ਜਾ ਕੇ ਇੱਕ ਮੰਜੇ ਦੇ ਉੱਤੇ ਲੇਟ ਗਏ। ਐ ਅਸੀਂ ਫੜੇ ਖੜੇ ਪਰੇ ਗੱਲਾਂ ਕਰਦੇ ਆ, ਸੰਤ ਜਰਨੈਲ ਸਿੰਘ ਜੀ ਉਹ ਪਰੇ ਲਾਗੇ ਖੜੇ ਆ, ਸਾਰੇ 25 30 ਸਿੰਘ ਐ ਖੜੇ ਆ ਅਸੀਂ ਵੀ ਥੋੜ੍ਹੀ ਦੇਰ ਲੇਟ ਰਹਿਣ ਦਿਓ, ਆਰਾਮ ਕਰ ਲੈਣ ਦਿਓ। ਅਸੀਂ ਹਾਲੇ ਬੇਧਿਆਨੇ ਜੇ ਸੀ, ਇੱਕਦਮ ਹੀ ਮੰਜਾ ਉਲਟ ਗਿਆ ਸੰਤਾਂ ਦਾ। ਸੰਤ ਥੋੜੇ ਐਕਟਿਵ ਜ਼ਿਆਦਾ ਸੀ, ਸੰਤਾਂ ਨੇ ਇੱਕਦਮ ਛਾਲ ਮਾਰਤੀ, ਖੜੇ ਹੋ ਕੇ ਭੱਜੋ ਓਏ ਭੱਜੋ, ਚਲੋ ਜਲਦੀ ਕਰੋ। ਮੈਂ ਕਿਹਾ ਸਾਨੂੰ ਇਹ ਨਾ ਸਮਝ ਲੱਗੀ ਵੀ ਹੋ ਕੀ ਗਿਆ ਹੈ। ਮੈਨੂੰ ਕਹਿੰਦੇ ਗੜਬਾ, ਮੈਂ ਕਿਹਾ ਲਿਆ ਜੀ ਪਿੱਛੇ, ਮੈਂ ਗੜਬਾ ਲੈ ਕੇ ਚਲੇ ਗਿਆ। ਪੈਰ ਧੁਆ, ਹੱਥ ਧੁਆ, ਕੁਰਲੀ ਕੀਤੀ, ਜਾ ਕੇ ਸਿੰਘਾਂ ਨੂੰ ਕਹਿੰਦੇ ਤੁਸੀਂ ਆਪਣਾ ਕੀਰਤਨ ਕਰੀ ਜਾਓ, ਮੈਂ ਸੁਖਾਸਨ ਕਰ ਲਵਾਂ। 12 1 ਵੱਜ ਗਿਆ ਰਾਤ ਦਾ, ਸੁਖਾਸਨ ਕਰਤਾ। ਕਹਿੰਦੇ ਸਿੰਘੋ ਮਾਫ ਕਰ ਦਿਓ, ਅਸੀਂ ਦੂਜਾ ਸਰੂਪ ਲਿਆ ਕੇ ਪ੍ਰਕਾਸ਼ ਕਰਦੇ ਹਾਂ, ਕੋਈ ਗੱਲ ਹੋ ਗਈ ਕਹਿੰਦੇ। ਜਾਂ ਦੂਜਾ ਸਰੂਪ ਲਿਆ ਕੇ ਪ੍ਰਕਾਸ਼ ਕੀਤਾ, ਕੀਰਤਨ ਹੁੰਦਾ ਰਿਹਾ, ਲਿਆ ਕੇ ਪ੍ਰਕਾਸ਼ ਕਰਤਾ। ਕੁਝ ਦੇਰ ਲਈ ਤਾਂ ਬਹਿਣਾ ਖੜਨਾ ਹੀ ਸੀ। ਫਿਰ ਉਹ ਉਧਰ ਫੇਰ ਜਾ ਕੇ ਆਰਾਮ ਕਰਨ ਲੱਗੇ। ਸੰਤ ਜਰਨੈਲ ਸਿੰਘ ਜੀ ਕਹਿੰਦੇ ਮਹਾਰਾਜ, ਨਾਲੇ ਕਹਿੰਦੇ 20ਵੀਂ ਸਦੀ ਦਾ ਜਰਨੈਲ ਆ, ਨਾਲੇ ਹੁਣ ਉਹਦੀ ਗੱਲ ਨਹੀਂ ਸੱਚੀ ਮੰਨਦੇ ਆ। ਇਹ ਤਾਂ ਉਹਨਾਂ ਨੇ ਹੀ ਪੁੱਛੀ, ਕਹਿੰਦੇ ਵੀ ਗੱਲ ਦੱਸੋ ਕੀ ਹੋਈ ਹੈ, ਇਹ ਤੁਸੀਂ ਇੱਕਦਮ ਮੰਜਾ ਉਲਟਿਆ ਤੁਹਾਡਾ, ਉੱਠ ਕੇ ਤੁਸੀਂ ਭੱਜੇ ਹੋ। ਕਹਿੰਦੇ ਜਰਨੈਲ ਸਾਹਿਬ ਬਾਪੂ ਆ ਗਿਆ, ਦਸਵੇਂ ਪਾਤਸ਼ਾਹ ਦੀ ਗੱਲ ਕਰਦੇ। ਕਹਿੰਦੇ ਬਾਪੂ ਆਏ, ਆ ਕੇ ਮੇਰਾ ਕੰਨ ਨੂੰ ਐ ਮਰੋੜਾ ਦੇ ਕੇ ਕਹਿੰਦੇ ਬੱਚੂ ਸਾਡੀ ਕੋਈ ਕਮਾਈ ਨਹੀਂ ਆ, ਤੂੰ ਜਿਹੜਾ ਇੱਥੇ ਆ ਕੇ ਪੈ ਗਿਆ ਹੈ, ਸਾਡਾ ਸੁਖਾਸਨ ਕਿਹਨੇ ਕਰਨਾ ਹੈ? ਹੈਂ ਰਾਤ ਕੱਲ੍ਹ ਦਾ ਤੁਸੀਂ ਪ੍ਰਕਾਸ਼ ਕੀਤਾ, ਸਾਨੂੰ ਤੁਹਾਨੂੰ ਭੁੱਲ ਗਿਆ, ਸਾਡੀ ਕੋਈ ਕਮਾਈ ਨਹੀਂ, ਪ੍ਰਤੱਖ ਗੁਰੂ ਨਿਸਤਾਰੇ ਨਹੀਂ ਕਹਿੰਦੇ ਤੁਸੀਂ। ਕਹਿੰਦੇ ਨਾਲ ਮੇਰਾ ਮੰਜਾ ਉਲਟਾਤਾ। ਹਲੇ ਤਾਂ ਤੁਸੀਂ ਕਦੇ ਦੇਖਿਆ ਨਹੀਂ ਕਿ ਤੁਹਾਨੂੰ ਊਂ ਨਹੀਂ ਕਹਿੰਦੇ ਵੀ ਇਹ ਬਿਨਾਂ ਹੱਡੀ ਦੇ ਕੀੜੇ ਆ, ਊਂ ਹੀ ਮਸਲੇ ਜਾਣੇ ਆ, ਤੁਹਾਨੂੰ ਨਹੀਂ ਕੁਝ ਕਹਿੰਦੇ ਆ। ਇਹ ਤਾਂ ਜਿਹੜੇ ਦੂਜੇ ਹੁੰਦੇ ਆ ਉਹਨਾਂ ਨੂੰ ਖੜਕਾਉਂਦੇ ਆ, ਹਲੇ ਸਾਨੂੰ ਨਹੀਂ ਕੁਝ ਕਹਿੰਦੇ। ਕਹਿੰਦੇ ਕੋਈ ਨਹੀਂ ਐਵੇਂ ਰੋਣ ਲੱਗ ਜਾਊਗਾ, ਕੋਈ ਫਾਇਦਾ। ਜਿਹੜੇ ਤਕੜੇ ਸਿੰਘ ਨੇ ਉਹਨਾਂ ਨੂੰ ਖੜਕਾਟਾ ਚੜ੍ਹਦਾ ਚੰਗਾ। ਬਹੁਤ ਸਖਤ ਕੰਮ ਹੈ ਬਈ, ਬਹੁਤ ਸਖਤ, ਬੜਾ ਡਰ ਲੱਗਦਾ। ਮਹਾਰਾਜ ਜੀ ਤਾਂ ਇਹਨਾਂ ਨੂੰ ਤਾਂ ਜਾਣ ਜਾਣ ਕੇ ਕਿਸੇ ਨੂੰ ਕੁਝ ਕਹਿੰਦੇ ਹੀ ਨਹੀਂ ਗੇ। ਕਹਿੰਦੇ ਕੋਈ ਨਹੀਂ, ਕਲਯੁਗੀ ਜੀਵ ਨੇ। ਕਹਿੰਦੇ ਇਹਦਾ ਕੰਨ ਪੱਟਿਆ ਨਾ, ਮੈਨੂੰ ਕਹਿੰਦੇ ਸਾਡੀ ਕੋਈ ਕਮਾਈ ਨਹੀਂ। ਕਹਿੰਦੇ ਫੇਰ ਤਾਂ ਮੇਰਾ ਮੰਜਾ ਉਲਟਾਇਆ, ਫਿਰ ਭੱਜ ਕੇ ਜਾ ਕੇ। ਕਹਿੰਦੇ ਹੁਣ ਜੇ ਮੈਨੂੰ ਨਹੀਂ ਇੰਨੀ ਸਜ਼ਾ ਦੇਣਗੇ ਫਿਰ ਤੁਹਾਨੂੰ ਸਮਝ ਕਿਵੇਂ ਲੱਗੂਗੀ, ਪ੍ਰਤੱਖ ਗੁਰੂ ਨਿਸਤਾਰੇ ਕਿਵੇਂ ਪਤਾ ਲੱਗੇਗਾ। ਪਹਿਲਾਂ ਇੱਕ ਪ੍ਰਮਾਣ ਦੇਤਾ ਤੁਹਾਨੂੰ ਵੀ ਸਾਰੇ ਅੱਖਰ ਸੋਨੇ ਵਾਂਗੂ ਲਿਸ਼ਕਦੇ ਆ। ਮੇਰੇ ਦੇਖਣ ਦੀ ਗੱਲ, ਮੇਰੇ ਹੁੰਦਿਆਂ ਦੀ ਐ ਕੋਲ ਬੈਠ ਕੇ ਦੇਖਿਆ। ਹੁਣ ਤੁਸੀਂ ਕਹਿੰਦੇ ਹੋ ਹੀ ਨਹੀਂ ਸਕਦਾ, ਇਹ ਝੂਠ ਹੈ। ਨਹੀਂ ਨਹੀਂ, ਪ੍ਰਤੱਖ। ਔਰ ਸੰਤ ਕਰਤਾਰ ਸਿੰਘ ਦਾ ਕੌਤਕ ਵੀ ਪ੍ਰਤੱਖ ਹੀ ਮੇਰੇ ਸਾਹਮਣੇ ਹੋਇਆ। ਸੰਤ ਜਰਨੈਲ ਸਿੰਘ ਹੱਸਦੇ ਸੀ, ਕਹਿੰਦੇ ਮਹਾਰਾਜ ਜੀ ਬਾਕੀ ਤਾਂ ਚਲੋ ਗੱਲਾਂ ਛੱਡੋ, ਜਦ ਇਹ ਹੱਥ ਲਾ ਕੇ ਕੰਨ ਨੂੰ ਮਰੋੜਾ ਤਾਂ ਕਰੰਟ ਜਿਹਾ ਤਾਂ ਵੱਜਿਆ ਹੋਣਾ। ਕਹਿੰਦੇ ਉਹ ਤਾਂ ਜਰਨੈਲ ਸਿੰਘ ਝਰਨਾਟਾਂ ਛੇੜਤੀਆਂ ਬਸ, ਕੁਛ ਨਾ ਕੁਛ। ਕਹਿੰਦਾ ਐਂ ਰੋਮ ਰੋਮ ਜਾਪ ਹੋਰ ਵੱਧ ਗਿਆ ਮੇਰਾ ਤਾਂ, ਬਖਸ਼ਿਸ਼ ਹੋ ਗਈ ਬੜੀ ਕਹਿੰਦੇ। ਪਰ ਕਹਿੰਦੇ ਇਹ ਚੀਜ਼ ਆ ਵੀ ਇਹ ਸਾਨੂੰ ਸਾਰੇ ਜਥੇ ਨੂੰ ਸਿੱਖਿਆ ਦਿੱਤੀ ਹੈ ਵੀ ਅਣਗਹਿਲੀ ਨਹੀਂ ਕਰਨੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ। ਬਹੁਤ ਚੀਜ਼ਾਂ ਸਾਡੇ ਕੋਲ, ਨਨਕਾਣਾ ਸਾਹਿਬ ਹੈੱਡ ਗ੍ਰੰਥੀ ਹੁੰਦੇ, ਬਹੁਤ ਪੁਰਾਣੀ ਗੱਲ ਦੱਸਦਾ, ਜਦੋਂ ਹਲੇ 47 ਦੇ ਬਣਨ ਤੋਂ ਪਹਿਲਾਂ ਹੈੱਡ ਗ੍ਰੰਥੀ ਸਾਹਿਬ ਨੇ ਇਹ ਗੱਲ ਸੰਤਾਂ ਨੂੰ ਦੱਸੀ ਸੀ, ਉਹ ਫਿਰ ਲਿਖੀ ਵੀ ਹੋਈ ਹੈ।
ਕਹਿੰਦੇ ਮੈਂ ਰਾਤ ਨੂੰ ਸੁਖਾਸਨ ਕਰਕੇ ਆ ਕੇ ਪੈ ਗਿਆ, ਸੋਹਲਾ ਪੜ੍ਹਿਆ, ਇੱਕਦਮ ਤ੍ਰਭਕ ਕੇ ਉੱਠ ਖੜਿਆ ਕਰਾਂ, ਫੇਰ ਬੈਠਾ ਹੋ ਜਾਂ, ਫੇਰ ਪੈ ਜਾਂ, ਫੇਰ ਬੈਠਾ ਹੋ ਜਾਂ। ਕਹਿੰਦੇ ਮੈਨੂੰ ਇੱਕਦਮ ਕੋਈ ਠਾਲ ਦਿਆ ਕਰੇ। ਗ੍ਰੰਥੀ ਦੇ ਭਾਵਨਾ ਜ਼ਿਆਦੇ ਸੀ, ਅਨੁਭਵ ਹੋ ਗਿਆ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਿੱਚ ਕੋਈ ਕਮੀ ਰਹਿ ਗਈ ਹੈ। ਵਾਪਸ ਗਿਆ, ਅਰਦਾਸ ਕੀਤੀ, ਸੁਖਾਸਨ ਦੇ ਰੁਮਾਲੇ ਖੋਲ੍ਹ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਧਿਆਨ ਨਾਲ ਦੇਖੇ ਤੇ ਇੱਕ ਪੱਤਰਾ ਵਿੱਚ ਮੁੜਿਆ ਹੋਇਆ ਸੀ, ਆਖੋ ਸਤਨਾਮ। ਤੇ ਉਹ ਪੱਤਰਾ ਸਿੱਧਾ ਕਰਕੇ ਸੋਹਲਾ ਪੜ੍ਹ ਕੇ ਮਾਫੀ ਮੰਗੀ, ਅਰਦਾਸ ਕੀਤੀ। ਉਸ ਵਕਤ ਆ ਕੇ ਕਹਿੰਦਾ ਸੁੱਤਾ, ਫਿਰ ਆਰਾਮ ਨਾਲ ਨੀਂਦ ਆ ਗਈ। ਇੰਨੀਆਂ ਬੇਅਦਬੀਆਂ ਕਰਕੇ, ਇੰਨਾ ਕੁਝ ਕਰਕੇ ਕਿਵੇਂ ਨੀਂਦ ਆਊ ਬਈ ਕਿਸੇ ਨੂੰ? ਇੱਕ ਚੀਜ਼ ਹੁੰਦੀ ਹੈ, ਇਹ ਐ ਹੁੰਦਾ ਵੀ ਕਈ ਵਾਰ ਨਾ ਅਸੀਂ ਇੱਥੇ ਤਾਂ ਪਤਾ ਰੈੱਡ ਲਾਈਟ ਕਿੰਨੀਆਂ ਕੁ ਤੁਹਾਡੇ ਹੋਣਗੀਆਂ, ਪਟਿਆਲੇ ਅਸੀਂ ਇਹ ਕਹਿੰਦੇ ਨੇ ਵੀ ਯਾਰ ਰੈੱਡ ਲਾਈਟ ਆ ਨਾ, ਖੜਨਾ ਹੀ ਪੈਂਦਾ। ਵੱਡਿਆਂ ਸ਼ਹਿਰਾਂ 'ਚ ਤਾਂ ਕਈ ਵਾਰ 2-2 ਮਿੰਟ ਦੀ ਰੈੱਡ ਲਾਈਟ ਹੁੰਦੀ ਹੈ। ਆ ਦਿੱਲੀ ਦੇ ਵਿੱਚ, ਲੁਧਿਆਣੇ ਵਿੱਚ, ਜਲੰਧਰ ਵਿੱਚ 2 ਮਿੰਟਾਂ ਵੇਟ ਖੜੇ ਜਾਓ, 120 ਮਿੰਟ ਜਾ ਕੇ ਖੁੱਲ੍ਹਣੀ ਆ, ਖੜੇ ਮਜਬੂਰੀ ਆ ਹੁਣ। ਪਰ ਜਦੋਂ ਹਰੀ ਹੋ ਜਾਂਦੀ ਫਿਰ ਆਪਾਂ ਲੰਘ ਜਾਂਦੇ ਹਾਂ। ਉਹ ਗੁਰਮੁਖੋ, ਹਲੇ ਰੈੱਡ ਲਾਈਟ ਆ ਬਾਪੂ ਦੀ। ਬੈਠਾ ਤਾਂ ਬਹੁਤ ਕੁਛ ਹੈ, ਬਹੁਤ ਸਿੰਘ ਬੈਠੇ ਨੇ ਜਿਹੜੇ ਐ ਮਲਦੇ ਨੇ, ਸਭ ਕੁਝ ਫੜ ਕੇ ਹੀ ਮਲਦੇ ਨੇ, ਪਰ ਰੈੱਡ ਲਾਈਟ ਹੈ। ਮਹਾਰਾਜ ਕਹਿੰਦੇ ਨਹੀਂ ਕਰਨਾ। ਮਹਾਰਾਜ ਹੁਣ ਤਾਂ ਆਗਿਆ ਦੇ ਦਿਓ, ਕਹਿੰਦੇ ਨਹੀਂ ਕਰਨਾ ਹਲੇ। ਜਿਸ ਦਿਨ ਪਰਮਿਸ਼ਨ ਮਿਲੀ ਆ ਨਾ, ਜਿਸ ਦਿਨ ਮਿਲ ਗਈ ਕਿਤੇ, ਮੈਨੂੰ ਉਮੀਦ ਆ ਛੇਤੀ ਮਿਲ ਜੂਗੀ ਇਹ। ਤੁਸੀਂ ਡਿੱਗਦੇ ਦੇਖਿਓ ਕਿਵੇਂ ਡਿੱਗਦੇ ਸਾਰੇ ਫਿਰ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ।